ਸਾਈਕਲ ਦਾ ਖੋਲ੍ਹੀਏ ਸਭ ਤੋਂ ਪਹਿਲਾਂ ਆਪਾਂ ਜਿੰਦਾ। ਵੀਡੀਓ ਦੇਖ ਰਹੀ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਨ ਅੱਜ ਸ਼ੁੱਕਰਵਾਰ 20 ਫਰਵਰੀ 2026 ਤੇ ਸਵਾਗਤ ਕਰਦੇ ਹਾਂ ਜੀ ਆਪਾਂ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕਰਦੇ ਹਾਂ ਅੱਜ ਗੁਰੂ ਘਰ ਦੇ। ਤੇ ਸਮਾਂ ਇਸ ਵੇਲੇ ਹੋ ਚੁੱਕਿਆ ਜੀ 8 ਵਜੇ ਦਾ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ। ਸਾਹਮਣੇ ਮਹਾਰਾਜ ਦੀ ਸਵਾਰੀ ਤੇ ਇੱਧਰ ਜੀ ਢਾਡੀ ਜਥੇ ਦੀਵਾਨ ਸਜਦੇ ਨੇ, ਉਹਨਾਂ ਵਾਸਤੇ ਸਟੇਜ। ਤੇ ਇੱਧਰ ਦਰਬਾਰ ਸਾਹਿਬ ਭਾਈ ਵਾਹਵਾ ਖੁੱਲ੍ਹਾ ਬਣਾਇਆ ਹੋਇਆ, ਕਿਉਂਕਿ ਪੰਜਾਬੀ ਸੰਗਤ ਇੱਥੇ ਬਹੁਤ ਪਹੁੰਚਦੀ। ਵਾਹਿਗੁਰੂ। ਸਾਹਮਣੇ ਅੱਜ ਦਾ ਹੁਕਮਨਾਮਾ ਜੀ, ਅੰਗ ਨੰਬਰ 723, ਤਰੀਕ ਲਿਖੀ ਹੋਈ ਤੇ ਹੁਕਮਨਾਮਾ ਲਿਖਿਆ ਜੀ। ਤੁਧ ਬਿਨ ਦੂਜਾ ਨਾ ਕੋਈ, ਤੂੰ ਕਰਤਾਰ ਕਹੇ ਸੋ ਹੋਏ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਝੂਲਦੇ ਰਹਿਣ ਨਿਸ਼ਾਨ ਸਦਾ ਮਹਾਰਾਜ ਤੇਰੇ, ਵਾਹਿਗੁਰੂ, ਪੰਥ ਮਹਾਰਾਜ ਦੇ ਵਾਹਿਗੁਰੂ। ਤੇ ਭਾਈ ਜਿਹੜੀ ਚੀਜ਼ ਦਾ ਇੰਤਜ਼ਾਰ ਆ, ਵੇਖਦੇ ਆ ਅੱਜ ਉਹ ਮੁੱਕਦੀ ਹੈ ਕਿ ਨਾ। ਤੇ ਬਾਕੀ ਸਾਰੇ ਮੁੰਡਿਆਂ ਨੂੰ ਵੀ ਇੰਤਜ਼ਾਰ ਆ, ਆਪਾਂ ਨੂੰ ਵੀ ਇੰਤਜ਼ਾਰ ਆ। ਵੇਖਦੇ ਆ ਬੌਸ ਅੱਜ ਆਪਾਂ ਨੂੰ ਬੋਨਸ ਦਿੰਦਾ ਹੈ ਜਾਂ ਭਾਈ ਤਨਖਾਹ ਦੇ ਨਾਲ ਹੀ ਐਡਜਸਟ ਕਰਦੇ ਨੇ, ਤੇ ਉਹੀ ਜਾਣਦੇ ਨੇ, ਤੇ ਨਾ ਹੀ ਅਸੀਂ ਇਹ ਪੁੱਛ ਸਕਦੇ ਹਾਂ ਉਹਨਾਂ ਨੂੰ ਵੀ ਭਾਈ ਕਦੋਂ ਦੇਵੋਗੇ। ਤੇ ਇਦਾਂ ਦੀ ਗੱਲਬਾਤ ਹੈ। ਤੇ ਆਹ ਘਰ ਬੜਾ ਸੋਹਣਾ ਭਾਈ। ਤੇ ਮੌਸਮ ਭਾਈ ਆਸਮਾਨ ਜਮਾ ਨੀਲਾ।
ਤੇ ਇੱਥੇ ਆਪਣੇ ਪੰਜਾਬੀ ਸਿਟੀਜ਼ਨਾਂ ਦੇ ਬਹੁਤ ਘਰ ਨੇ ਤੇ ਜਿੱਥੇ ਆਪਾਂ ਰਹਿੰਦੇ ਹਾਂ ਬਾਈ, ਉਹ ਵੀ ਇੱਥੋਂ ਦੇ ਸਿਟੀਜ਼ਨ ਨੇ। ਤੇ ਥੱਲੇ ਉਹਨਾਂ ਦਾ ਰੂਮ ਆ, ਘਰ ਆ, ਤੇ ਉੱਪਰ ਆਪਾਂ ਰੈਂਟ ਤੇ ਲੈਤਾ ਹੋਇਆ ਰੂਮ। ਤੇ ਅੱਜ ਟਾਈਮ ਨਾਲ ਹੀ ਆ ਗਏ ਬਈ ਆਪਾਂ ਕੰਮ ਤੇ। ਸਮਾਂ 8:15 ਦਾ ਹੋਇਆ ਤੇ ਅੱਗੇ ਆਪਾਂ ਨੂੰ ਬਾਈ 8:30, 9 ਐਦਾਂ ਵੱਜ ਜਾਂਦੇ ਸੀ। ਤੇ ਕੱਲ੍ਹ ਆਪਾਂ ਟਾਈਮ ਨਾਲ ਘਰੇ ਵਗ ਗਏ ਸੀ ਤੇ ਟਾਈਮ ਨਾਲ ਉੱਠ ਕੇ ਤੇ ਪਹੁੰਚ ਗਏ ਘਰ। ਤੇ ਅੱਜ ਬਾਈ YS ਵਾਲੇ ਵੀ ਆਏ ਨੇ ਲਗਭਗ 3 ਦਿਨਾਂ ਤੋਂ ਬਾਅਦ ਆਪਣੇ ਕੰਮ ਉੱਪਰ। ਇਹਨਾਂ ਦਾ ਕੰਮ ਵੀ ਖੁੱਲ੍ਹ ਗਿਆ ਤੇ ਪਹਿਲਾਂ ਇਹਨਾਂ ਨੂੰ ਛੁੱਟੀਆਂ ਸੀ। ਤੇ ਆਪਣੀ ਗੱਡੀ ਭਾਈ ਇੱਥੇ ਲਾ ਦਈਏ ਪਾਰਕਿੰਗ, ਆਪਾਂ ਲਾ ਦਈਏ ਲੌਕ। ਤੇ ਕੱਲ੍ਹ ਬਾਈ ਕੰਮ ਦੀ ਭੱਜ ਨੱਠ ਵਿੱਚ ਆਪਣੀ ਫੋਰਕਲਿਫਟ ਦੇ ਟਾਇਰ ਦੀ ਰਬੜ ਉਤਰ ਗਈ ਤੇ ਟਾਇਰ ਬਦਲਣ ਵਾਲੇ ਹੋ ਰਹੇ ਸੀਗੇ ਤੇ ਰਬੜ ਜਿਹੀ ਚੜ੍ਹੀ ਹੁੰਦੀ ਇਹਨਾਂ ਦੀ। ਤੇ ਅੱਜ ਭਾਈ ਉਹ ਲੋਡ ਕਰਨ ਆ ਗਿਆ ਤੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ। ਤੇ ਇੱਦਾਂ ਆਹ ਗੱਲਬਾਤ ਹੋ ਗਈ ਭਾਈ, ਇਹ ਰਿਪੇਅਰ ਕਰਨ ਆਇਆ ਤੇ ਆਹ ਟਾਇਰ ਜਮਾਂ ਅੱਡ ਹੀ ਹੋ ਗਿਆ। ਆਹ ਵੇਖ, ਰਬੜ ਜਮਾਂ ਅੱਡ ਹੀ ਹੋ ਗਈ ਭਾਈ ਟਾਇਰ ਤੇ ਕੱਲਾ ਰਿੰਬ ਜਿਹੀ ਰਹਿ ਗਿਆ, ਐਂ ਨਿਕਲ ਗਿਆ। ਇੱਦਾਂ ਦੀ ਗੱਲਬਾਤ ਆ। ਤੇ ਭਾਈ ਆਹ ਮਿਸਤਰੀ ਆ, ਇਹ ਲੋਡ ਕਰਕੇ ਜਾਊ। ਹੁਣ ਦੇਖਦੇ ਆ ਜੈਕ ਲਾ ਕੇ ਭਾਈ ਆਪਦਾ ਲੋਡ ਕਰੂ ਸਮਾਨ। ਤੇ ਆਹ ਭਾਈ ਵੈਨ ਜੀ ਇੱਕ ਇਹਨਾਂ ਦੀ ਦੁਕਾਨ ਹੀ ਹੈ। ਤੇ ਇਹ ਜਿਹਾ ਟਾਇਰ ਹੁੰਦਾ ਭਾਈ ਇਹ। ਇਹ ਨਾਲ ਹੀ ਲੈ ਕੇ ਆਇਆ, ਇਹਨੂੰ ਪਹਿਲਾਂ ਫੋਟੋ ਪਾਤੀ ਸੀਗੀ ਆਪਾਂ ਵੀ ਆਹ ਟਾਇਰ ਆ ਤੇ ਆਹ ਫੋਰਕਲਿਫਟ ਆਹ ਨੰਬਰ ਪਲੇਟ ਦੀ ਫੋਟੋ ਪਾ ਦਿੰਦੇ ਆ ਬਾਈ। ਨੰਬਰ ਪਲੇਟ ਤੋਂ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਹਾਂ ਕਿਹੋ ਜਿਹਾ ਟਾਇਰ ਪੈਣਾ, ਕਿੰਨੇ ਨੰਬਰ ਪੈਣਾ, ਤੇ ਸਾਰਾ ਇਹਨਾਂ ਨੂੰ ਪਤਾ ਹੁੰਦਾ। ਤੇ ਬਾਕੀ ਬਾਈ ਸਿਸਟਮ ਸਾਰਾ ਇਹ ਨਾਲ ਹੀ ਰੱਖਦੇ ਆ ਆਪਦਾ, ਜੋ ਵੀ ਲੋੜ ਦਾ ਸਮਾਨ ਆ ਇਹਨਾਂ ਦਾ ਉਹ ਇਹਨਾਂ ਦੇ ਨੇੜੇ ਕੋਲੇ ਹੁੰਦਾ। ਤੇ ਆਹ ਭਾਈ ਕੱਢ ਲੈਣ ਜੈਕ, ਜੈਕ ਇੱਧਰਲਾ ਭਾਈ ਆਹ ਇਹ ਜਿਹਾ ਇੱਧਰਲਾ ਹਿਸਾਬ ਕਿਤਾਬ। ਤੇ ਬਾਕੀ ਸੰਦ ਸੰਦੇੜਾ ਭਾਈ ਐਂ ਇਹ ਰੱਖਦਾ।
ਬਾਕੀ ਆਪਣਾ ਕੰਮ ਵੀ ਸ਼ੁਰੂ ਹੈ ਤੇ ਆਪਾਂ ਵੀ ਆਪਦਾ ਲਾਉਣੇ ਆ ਆਰਡਰ। ਤੇ ਬਾਈ ਇਹਨੇ ਕਾਰਵਾਈ ਪਾ ਦੂਗਾ ਇਹ ਤੇ ਸੈੱਟ ਕਰ ਦੂ। ਤੇ ਇਹਨਾਂ ਦਾ ਬਾਈ ਰੋਜ਼ ਦਾ ਕੰਮ ਆ ਤੇ ਥੋੜ੍ਹੇ ਜਿਹੇ ਟਾਈਮ 'ਚ ਹੀ ਇਹ ਸੈੱਟ ਕਰ ਦੂਗਾ। ਬਾਕੀ ਮੌਸਮ ਭਾਈ ਅੱਜ ਜਮਾਂ ਬਿਲਕੁਲ ਸਾਫ਼। ਠੀਕ ਆ ਬਾਈ, ਤੇ ਲੱਗਿਆ ਪਿਆ ਮਿੱਤਰ ਆਪਣਾ। ਮਿੰਟ 15 ਦੇ ਵਿੱਚ ਹੀ ਬਾਈ ਆਪਣੀ ਫੋਗਲੀ ਦਾ ਇਹਨੇ ਟਾਇਰ ਬਦਲਤਾ, ਨਵਾਂ ਟਾਇਰ ਪਾਤਾ, ਆਪਣੇ ਜਹਾਜ਼ ਨੂੰ ਕਰਤਾ ਕਾਇਮ। ਤੇ ਧੰਨਵਾਦ ਬਾਈ ਮਿੱਤਰਾ ਤੇਰਾ, thank you ਕਾਵਾ, Terima kasih banyak banyak। ਤੇ ਬਾਈ ਟਾਈਮ ਸਿਰ ਆਪਾਂ ਨੂੰ ਆਪਣੀ ਫੋਗਲੀ ਦੇ ਗਿਆ ਲੋਡ ਕਰਕੇ, ਤੇ ਧੰਨਵਾਦ ਹੈ ਮਿੱਤਰ ਦਾ। ਸਮਾਂ ਇਸ ਵੇਲੇ ਹੋ ਚੁੱਕਿਆ 8:30 ਦਾ ਤੇ ਰਾਤ ਦੇ 8:30 ਹੋ ਚੁੱਕੇ ਨੇ ਤੇ ਅੱਜ ਕੰਮ ਇੰਨੇ ਜ਼ਿਆਦੇ ਆ ਤੇ ਹੁਣ ਇੱਕ ਲੋਰੀ ਪੂਰੀ ਭਰ ਕੇ ਕਸਟਮਰ ਨੂੰ ਜਾ ਰਹੀ ਆ। ਤੇ ਨਹੀਂ ਬਈ ਇਸ ਵੇਲੇ ਡਰਾਈਵਰ ਚਲੇ ਜਾਂਦੇ ਹੁੰਦੇ, ਆਪਦਾ ਟਾਈਮ ਪੂਰਾ ਹੁੰਦਾ ਇਹਨਾਂ ਦੇ, ਓਵਰ ਟਾਈਮ ਨਹੀਂ ਹੁੰਦਾ ਉਹ ਡਰਾਈਵਰਾਂ ਦੀ ਇਕੱਲੀ ਤਨਖਾਹ ਤਨਖਾਹ। ਇੱਦਾਂ ਦੀ ਗੱਲਬਾਤ ਆ। ਤੇ ਅੱਜ ਕੰਮ ਵਾਲੀ ਭਾਈ ਪੂਰੀ ਖੁੱਤ ਪੈ ਰਹੀ ਹੈ।
ਕੰਮ ਬਹੁਤ ਜ਼ਿਆਦਾ, ਬਹੁਤ ਕੰਮ ਹੈ। ਡਰਾਈਵਰ ਨਹੀਂ ਆ ਰਹੇ ਤਾਂ ਕਰਕੇ ਕੰਮ ਬਹੁਤ ਵੱਧ ਰਿਹਾ, ਜਿੰਮ ਵੀ ਨਹੀਂ ਗਏ 2 ਦਿਨ ਹੋ ਗਏ।
ਤੇ ਇੱਦਾਂ ਦੀ ਗੱਲਬਾਤ ਆ ਭਾਈ। ਤੇ ਬਾਕੀ ਆਪਣੇ ਮੁੰਡੇ ਲੱਗੇ ਪਏ ਆ ਕੰਮੋਂ ਕੰਮੀ। ਸਮਾਂ ਇਸ ਵੇਲੇ ਹੋ ਚੁੱਕਿਆ ਜੀ 10:53 ਮਿੰਟਾਂ ਦੇ ਹਿਸਾਬ ਕਿਤਾਬ ਚੱਲੀ ਜਾਂਦਾ ਆਪਣਾ ਕੰਮ। ਅੱਜ ਬਹੁਤ ਜ਼ਿਆਦਾ ਸੀ ਭਾਈ, ਸਾਰਾ ਕੰਮ ਖੁੱਲ੍ਹ ਗਿਆ ਅੱਜ ਮਲੇਸ਼ੀਆ ਦਾ ਤੇ ਅੱਜ ਕੰਮ ਬਹੁਤ ਜ਼ਿਆਦਾ। ਤੇ ਇੱਧਰ ਆਪਣੇ ਮਿੱਤਰ ਜੱਗੇ, ਤੇ ਇੱਧਰ ਆਪਣਾ ਵੀ ਮਿੱਤਰ ਜੱਗਾ। ਹਾਂਜੀ ਜੱਗਾ, ਕਿਹੜਾ ਗਾਣਾ ਸੁਣਾ ਰਹੇ ਹੋ ਅੱਜ?
ਕਿਹੜਾ ਸੁਣਾਈਏ, ਦੱਸੋ ਤੁਸੀਂ।
ਉਹ ਮਰਜ਼ੀ ਆਉਣ ਦੇ, ਬਹਿ ਜਾ, ਜਾ ਪਹਿਲਾਂ ਸਟੂਲ ਤੇ ਬਹਿ ਜਾ,
ਸੈਡ Song ਜਿਹਾ ਸੁਣਾ ਦਈਏ ਫਿਰ, ਕੋਈ ਚੱਕਰ ਨਹੀਂ ਆ।
ਸੁਣਾ ਦੇ, ਕੋਈ ਚੱਕਰ ਨਹੀਂ।
ਮਤਲਬ ਕਿ ਉਹ ਮੁੰਡੇ ਦਾ ਵਾ Song, ਨਵਾਂ ਹੀ ਆ ਜੇ ਮੁੰਡਾ ਗਾਉਂਦਾ ਵਾ, ਥੋੜਾ ਗੱਲਾਂ ਜੀਆਂ ਵਾਂਗੂ ਹੀ ਆ, ਗੱਲਾਂ ਜੀਆਂ ਹੀ ਲਾ ਲਓ।
ਹਾਂ,
ਤੇ ਹੈਗਾ Song ਹੀ ਆ, ਵਧੀਆ ਵਾ ਕਹਿੰਦਾ।
ਹੋ ਕੋਈ ਦਿੰਦਾ ਤਸਵੀਰ ਤੋਹਫਾ, ਕੋਈ ਤਕਦੀਰ ਦਿੰਦਾ, ਕਦੇ ਕਦਾਈ ਸਾੜ ਸੀਨੇ ਨੂੰ ਅੱਖ ਦਾ ਨੀਰ ਦਿੰਦਾ। ਭਾਵੇਂ ਟੁਕੜੇ ਦਿਲ ਦੇ ਭਾਵੇਂ ਕੱਚ ਦੇ ਇੱਕੋ ਜਿਹੇ, ਪੋਚ ਕੇ ਚੱਕੀ ਟੁੱਟਿਆ ਦਿਲ ਵੀ ਹੱਥ ਨੂੰ ਚੀਰ ਦਿੰਦਾ। ਪੋਚ ਕੇ ਚੱਕੀ ਟੁੱਟਿਆ ਦਿਲ ਵੀ ਹੱਥ ਨੂੰ ਚੀਰ ਦਿੰਦਾ। ਉਹ ਕਦੋਂ ਲਿਹਾਜ਼ਾਂ ਉੱਚੀ ਥਾਂ ਤੇ ਪੁੱਗਦੀਆਂ ਹੁੰਦੀਆਂ ਨੇ, ਹਾਂ ਕਦੋਂ ਲਿਹਾਜ਼ਾਂ ਉੱਚੀ ਥਾਂ ਤੇ ਪੁੱਗਦੀਆਂ ਹੁੰਦੀਆਂ ਨੇ। ਟੁੱਟੀਆਂ ਚੀਜ਼ਾਂ ਚੁਗਣ ਵੇਲੇ ਤਾਂ ਚੁੱਭਦੀਆਂ ਹੁੰਦੀਆਂ ਨੇ। ਹੋ ਟੁੱਟੀਆਂ ਚੀਜ਼ਾਂ ਚੁਗਣ ਵੇਲੇ ਤਾਂ ਚੁੱਭਦੀਆਂ ਹੁੰਦੀਆਂ ਨੇ। ਓਕੇ ਆ ਬਾਈ,
ਧੰਨਵਾਦ, ਜਿਉਂਦਾ ਵਸਦਾ ਰਹਿ।
ਕਹਿੰਦਾ ਇੱਕ ਅੱਗੇ ਕਹਿੰਦਾ, ਦਿਨ ਤੇਰੀ ਯਾਦ ਵਿੱਚ ਜਾਗ ਜਾਗ ਕੱਟੇ ਨੇ, ਹੰਝੂ ਤੇ ਪ੍ਰੀਤਾਂ ਦੋਵੇਂ ਡਿੱਗਦੇ ਵੀ ਇਕੱਠੇ ਨੇ। ਦਿਲ ਚੋਂ ਡਿਲੀਟ ਯਾਦਾਂ ਕਰ ਦੂਗਾ ਕਿਵੇਂ, ਜਿੰਨੇ ਫੋਨ ਵਿੱਚ ਸਾਂਭ ਸਕਰੀਨ ਸ਼ਾਟ ਰੱਖੇ ਨੇ। ਉਹ ਝੂਠੀ ਸਹੁੰ ਕਦੇ ਖਾਈਏ ਨਾ, ਨੀ ਝੂਠੀ ਸਹੁੰ ਕਦੇ ਖਾਈਏ ਨਾ, ਉਹ ਰੱਬ ਕੋਲੋਂ ਯਾਰ ਮੰਗ ਕੇ, ਹਾਂ ਰੱਬ ਕੋਲੋਂ ਯਾਰ ਮੰਗ ਕੇ ਰੱਬ ਯਾਰ ਨੂੰ ਬਣਾਈਏ ਨਾ, ਉਹ ਰੱਬ ਯਾਰ ਨੂੰ ਬਣਾਈਏ ਨਾ।
ਬਣਾਈਏ ਨਾ।
ਓਕੇ ਬਾਈ,
ਬਹੁਤ ਸੋਹਣਾ ਬਾਈ ਜੱਗੇ, ਰੱਬ ਤੈਨੂੰ ਰੰਗ ਭਾਗ ਲਾਵੇ, ਚੜ੍ਹਦੀ ਕਲਾ 'ਚ ਰੱਖੇ।
ਮਿਹਰਬਾਨੀ ਬਾਈ।
ਹਾਂ
ਤੇ ਉਹੀ ਸੇਮ ਆ ਗਈ, ਮਤਲਬ ਆਪਾਂ ਰੱਬ ਤੋਂ ਮੰਗਦੇ ਹਾਂ ਹਨਾ, ਜਿਹੜੇ ਇਨਸਾਨ ਨੂੰ ਜਾਂ ਕੋਈ ਵੀ ਚੀਜ਼ ਹਨਾ, ਤੇ ਆਪਾਂ ਫਿਰ ਉਹਨੂੰ ਰੱਬ ਦੀ ਥਾਂ ਨਹੀਂ ਦੇਣੀ ਚਾਹੀਦੀ, ਕਿਉਂਕਿ ਉਹੀ ਚੀਜ਼ ਆਪਾਂ ਰੱਬ ਤੋਂ ਮੰਗੀ ਹੁੰਦੀ ਆ ਹਨਾ, ਕਿਉਂਕਿ ਸਾਰਾ ਕੁਝ ਆਪਾਂ ਨੂੰ ਰੱਬ ਹੀ ਦਿੰਦਾ ਹਨਾ।
ਹਾਂ, ਸਹੀ ਗੱਲ, ਗੱਲ ਸਹੀ ਹੈ।
ਬਸ ਇੰਨੀਆਂ ਗੱਲਾਂ ਬਾਤਾਂ ਸੁਣਦੇ ਰਹੀਦਾ,
ਤੇ ਕੰਮ ਕਾਰ ਕਿਦਾਂ ਲੋਟ ਹੈ?
ਕੰਮ ਕਾਰ ਸੈੱਟ ਚੱਲੀ ਜਾਂਦਾ ਹੁਣ।
ਬਹੁਤ ਕੰਮ ਸੀ ਅੱਜ,
ਹਾਂਜੀ, ਅੱਜ ਬਹੁਤ ਕੰਮ ਸੀ, ਅੱਜ ਬਹੁਤ ਕੰਮ ਸੀ।
ਕੰਮ ਇੰਨੇ ਦੀ ਸਾਰਾ ਕੰਮ ਖੁੱਲ ਗਿਆ, ਤਾਂ ਕਰਕੇ ਕੰਮ ਜ਼ਿਆਦਾ।
ਹਾਂਜੀ, ਅੱਜ ਬਹੁਤ ਕੰਮ ਸੀਗਾ ਤੇ ਬਾਕੀ ਚੱਲੀ ਜਾਂਦਾ, ਤੁਹਾਨੂੰ ਪਤਾ ਕੰਮ ਇੱਥੇ ਕਦੇ ਘੱਟ ਕਦੇ ਵੱਧ।
ਇੱਥੇ ਤਾਂ 440 ਹੈ, ਕਦੇ ਘੱਟ ਕਦੇ ਵੱਧ ਹੈ।
ਹਾਂਜੀ, ਚੱਲੀ ਜਾਂਦਾ।
ਅੜ ਗਈ ਜਿੰਦੜੀ ਰੱਖੇ ਚ, ਉਹਦਾ ਉਹ ਗੱਲ ਹੋਰ ਹੀ ਆ ਹੁੰਦਾ ਕਿ ਨਹੀਂ।
ਹਾਂਜੀ ਹਾਂਜੀ, ਚੱਲੀ ਜਾਂਦਾ।
ਹਾਂ, ਬਾਕੀ ਸੂਤ ਦਾ ਮਾਹੌਲ ਭਾਈ, ਤੇ ਕੰਮ ਕਾਰ ਨਿਬੜ ਗਿਆ ਆਪਣਾ, ਤੇ ਸਮਾਨ ਮੁੰਡੇ ਅੰਦਰ ਵਾੜੀ ਜਾਂਦੇ ਆ।
ਤੇ ਇੱਕ ਹੋਰ ਆ, ਉਹ ਮੈਂ ਅੱਜ ਸੁਣਦਿਆ ਥੋੜਾ ਜਿਹਾ ਸੁਣਾਉਣਾ, ਕਹਿੰਦਾ ਉਹ ਯਾਦ ਜਿਹਾ ਆ ਗਿਆ ਸੀ ਗੱਲਾਂ ਬਾਤਾਂ।
ਹਾਂ,
ਬਾਪੂ ਏਦਾਂ ਕਹਿੰਦਾ, ਹੋ ਬਾਪੂ ਵਾਲਾ ਸਾਰਾ ਰਾਜ ਭਾਗ ਛੱਡਤਾ, ਸੁੱਖ ਸੁੱਖ ਸੁੱਖਾਂ ਏ ਪੰਜਾਬ ਛੱਡਤਾ। ਦਿਸੇ ਆਉਂਦੀ ਨੋਵਾ ਉੱਥੋਂ ਦਿੱਲੀ ਰੋਡ ਤੇ, ਸੌਂਦੀ ਮਾਂ ਨੂੰ ਛੱਡ ਆਇਆ ਏਅਰਪੋਰਟ ਤੇ। ਯਾਰ ਬੇਲੀ ਛੱਡੇ ਛੱਡੀ ਮੌਜ ਪਿੰਡ ਦੀ, ਸੁਪਨੇ 'ਚ ਦਿਸਦੀ ਗਰਾਊਂਡ ਪਿੰਡ ਦੀ। ਇੱਥੇ ਆ ਕੇ ਆਈ ਏ ਅਕਲ ਐਂਡ ਨੂੰ, ਆ ਸ਼ਿਫਟਾਂ ਦੀ ਲੱਗ ਗਈ ਕੜਕੀ ਜਿੰਦ ਨੂੰ।
ਕੜਕੀ ਜਿੰਦ ਨੂੰ।
ਇੱਥੇ ਹੱਡ ਹੱਡ ਭੰਨ ਦਿੰਦਾ ਕੰਮ ਮਿੱਤਰਾ, ਪੀਣੀ ਪੈਂਦੀ ਐ ਸਨੋ ਦੇ ਵਿੱਚ ਰੰਮ ਮਿੱਤਰਾ।
ਪੈਸੇ ਤਾਂ ਕਮਾ ਲਵੇਂਗਾ ਬਹੁਤ ਮਿੱਤਰਾ, ਦੇਣ ਤੋਂ ਹੀ ਵਧਾਈਆਂ ਕਣੇ ਲੈਣ ਨਹੀਂ ਆਉਂਦੀ। ਠੀਕ ਹੈ ਬਾਈ, ਆ ਥੋੜਾ ਜਿਹਾ ਹੀ ਆ, ਬਾਕੀ ਸੁਣਾਵਾਂਗੇ ਬਾਅਦ ਚ ਆਪਾਂ। ਬਹੁਤ ਵਧੀਆ Song ਆ ਇਹ।
ਸੋਹਣਾ ਗਾਣਾ ਭਾਈ ਟਾਈਗਰ ਦਾ ਮੁੰਡੇ ਦਾ।
ਹਾਂਜੀ ਹਾਂਜੀ,
ਤੇ ਜੰਗ ਢਿੱਲੋਂ ਦੀ ਲਿਖਤ ਹੈ ਤੇ ਜੰਗ ਢਿੱਲੋਂ ਬਹੁਤ ਸੋਹਣੇ ਗਾਣੇ ਲਿਖਦਾ ਉਹ।
ਜੰਗ ਢਿੱਲੋਂ ਦੀ ਲਿਖਤ ਬਹੁਤ ਘੈਂਟ ਆ। ਹਾਂਜੀ ਹਾਂਜੀ, ਬਹੁਤ ਘੈਂਟ।
ਤੇ ਅੱਗੇ ਕੋਈ ਆਪਣੀ ਜਿਹੜਾ ਆਪਣੇ ਆਪ ਦਾ ਲਿਖਿਆ ਹੋਇਆ ਗਾਣਾ ਉਹ ਜ਼ਰੂਰ ਆਪਾਂ ਸ਼ੇਅਰ ਕਰਨਾ।
ਹੁਣ ਕਰੀਏ ਕਿ ਬਾਅਦ ਚ ਕਰਾਂਗੇ?
ਦੇਖ ਹੁਣ ਆਉਂਦਾ ਆਉਣ ਦੇ ਕੋਈ ਚੱਕਰ ਨਹੀਂ।
ਹੁਣ ਤਾਂ ਫਿਰ ਉਹ ਮੁੰਡਾ ਵੀ ਕਹਿੰਦਾ ਸੀ ਯਾਰਾਂ ਵਾਲਾ ਸੁਣਾਈ ਕਿਸੇ ਦਿਨ।
ਹਾਂ
ਇੱਕ ਮੁੰਡਾ ਇੱਥੇ ਆਪਣੇ ਵੀਡੀਓ ਵੇਖਦਾ ਆਪਣੀ ਆ, ਤੇ ਉਹ ਆਪਣੇ ਭਰਾ ਨੇ ਲਿਖਿਆ, ਆਪਾਂ ਵੀ ਨਾਲ ਮਤਲਬ ਦੋਨਾਂ ਨੇ ਹੀ ਰਲ ਕੇ ਲਿਖਿਆ Song, ਤੇ ਉਹ ਸੁਣਾਉਣਾ ਵਾ।
ਅੱਛਾ,
ਉਹ ਕਹਿੰਦਾ ਵੀ ਹੋ ਕਈ ਦਿਨ ਹੋ ਗਏ ਮੇਰਾ ਰਾਹ ਰਹਿੰਦੀ ਰੋਕਦੀ, ਹੋ ਗੱਲ ਗੱਲ ਉੱਤੇ ਐਵੇਂ ਰਹਿੰਦੀ ਮੈਨੂੰ ਟੋਕਦੀ। ਹੋ ਕਈ ਦਿਨ ਹੋ ਗਏ ਮੇਰਾ ਰਾਹ ਰਹਿੰਦੀ ਰੋਕਦੀ, ਹੋ ਗੱਲ ਗੱਲ ਉੱਤੇ ਐਵੇਂ ਰਹਿੰਦੀ ਮੈਨੂੰ ਟੋਕਦੀ। ਹੋ ਗੱਲ ਕੋਰੀ ਤੇ ਕਰਾਰੀ ਸੱਚ ਆਖਦਾ, ਮੇਤੋਂ ਕਰਿਆ ਨੀ ਜਾਣਾ ਤੇਰਾ ਸੰਗ ਨੀ। ਮੇਰੇ ਸਿਰ ਤੇ ਨੇ ਬਹੁਤ ਜ਼ਿੰਮੇਵਾਰੀਆਂ, ਐਵੇਂ ਕਰਨਾ ਨਜਾਇਜ਼ ਬੀਬਾ ਤੰਗ ਨੀ। ਹੋ ਮੇਰੇ ਸਿਰ ਤੇ ਨੇ ਬਹੁਤ ਜ਼ਿੰਮੇਵਾਰੀਆਂ, ਐਵੇਂ ਕਰਨਾ ਨਜਾਇਜ਼ ਬੀਬਾ ਤੰਗ ਨੀ। ਹਾਂ, ਅੱਗੇ ਕਹਿੰਦਾ, ਹੋ ਤੇਰੇ ਮਹਿੰਗਿਆਂ ਬ੍ਰਾਂਡਾਂ ਦੀ ਮੈਂ ਕਰਾਂ ਕਿਵੇਂ ਰੀਸ ਨੀ, ਹੋ ਤੂੰ ਕੀ ਜਾਣੇ ਕਾਲਜ ਦੀ ਭਰਾਂ ਕਿਵੇਂ ਫੀਸ ਨੀ। ਹੋ ਤੇਰੇ ਮਹਿੰਗਿਆਂ ਬ੍ਰਾਂਡਾਂ ਦੀ ਮੈਂ ਕਰਾਂ ਕਿਵੇਂ ਰੀਸ ਨੀ, ਤੂੰ ਕੀ ਜਾਣੇ ਕਾਲਜ ਦੀ ਭਰਾਂ ਕਿਵੇਂ ਫੀਸ ਨੀ। ਉਹ ਸਾਰਾ ਦਿਨ ਮੇਰਾ ਮਿਹਨਤਾਂ 'ਚ ਲੰਘਦਾ, ਮੈਂ ਕਿੱਥੋਂ ਸਿੱਖ ਲਾਂ ਪਿਆਰਾਂ ਵਾਲੇ ਢੰਗ ਨੀ। ਉਹ ਮੇਰੇ ਸਿਰ ਤੇ ਨੇ ਬਹੁਤ ਜ਼ਿੰਮੇਵਾਰੀਆਂ, ਤੂੰ ਐਵੇਂ ਕਰਨਾ ਨਜਾਇਜ਼ ਬੀਬਾ ਤੰਗ ਨੀ। ਹਾਂ, ਠੀਕ ਹੈ ਬਾਈ।
ਉਹ ਜਿਹੜਾ ਗਾਣੇ 'ਚ ਤੂੰ ਆਪਦਾ ਨਾਂ ਪਾਇਆ ਹੋਇਆ, ਜਿਵੇਂ ਟੱਪਾ ਪਾਇਆ ਕੋਈ, ਉਹ ਟੱਪਾ।
ਉਹ ਇਹ 'ਚ ਹੈਗਾ ਵਾ ਟੱਪਾ, ਪਰ ਮੇਰਾ ਨਾਂ ਉਹ 'ਚ ਐਡ ਜਿਹਾ ਨਹੀਂ ਹੁੰਦਾ, ਮੈਂ ਆਪਣੇ ਭਰਾ ਦਾ ਹੀ ਆ ਉਹ 'ਚ ਨਾਂ।
ਹਾਂ, ਉਹ ਨਾਂ ਲੈ ਦੇ ਫਿਰ ਇੱਕ ਵਾਰੀ।
ਹਾਂ, ਉਹ ਕਹਿੰਦਾ, ਹੋ ਇੱਕ ਦੋ ਗੀਤ ਰਿਕਾਰਡ ਕਰਵਾਉਣ ਦੇ ਨੀ, ਹੌਲੀ ਹੌਲੀ ਬੱਲ ਨੂੰ ਤੂੰ ਚਰਚਾ 'ਚ ਆਉਣ ਦੇ। ਹੋ ਇੱਕ ਦੋ ਗੀਤ ਰਿਕਾਰਡ ਕਰਵਾਉਣ ਦੇ, ਹੌਲੀ ਹੌਲੀ ਬੱਲ ਨੂੰ ਤੂੰ ਚਰਚਾ 'ਚ ਆਉਣ ਦੇ। ਹੋ ਮਿਹਰ ਕਰੂ ਜਦੋਂ ਮੇਰਾ ਸੱਚੇ ਪਾਤਸ਼ਾਹ, ਆਪੇ ਲਊਂਗਾ ਮੈਂ ਹੱਥ ਤੇਰਾ ਮੰਗਣੀ। ਮੇਰੇ ਸਿਰ ਤੇ ਨੇ ਬਹੁਤ ਜ਼ਿੰਮੇਵਾਰੀਆਂ, ਐਵੇਂ ਕਰਨਾ ਨਜਾਇਜ਼ ਬੀਬਾ ਤੰਗ ਨੀ। ਹਾਂ, ਓਕੇ ਆ।
ਬਹੁਤ ਸੋਹਣਾ ਬਾਈ।
ਉਹ ਬਾਲਿਆ ਮੁੰਡੇ ਦਾ ਨਾਂ, ਪਿੰਡ ਬਾਲਿਆ, ਤੇ ਉਹਨੂੰ ਬੱਲ ਬੱਲ ਹੀ ਕਹਿੰਦੇ ਅਸੀਂ, ਮੇਰੇ ਮਾਮੇ ਦਾ ਮੁੰਡਾ ਵਾ, ਤੇ ਉਹਦਾ ਨਾਂ ਹੀ ਵਿੱਚ ਐਡ ਹੋਇਆ, ਫਿਰ ਉਸ ਹਿਸਾਬ ਨਾਲ ਹੋਇਆ ਨਾ ਐਡ ਜਿਹੜੇ ਹਿਸਾਬ ਨਾਲ ਸਾਰਾ।
ਅੱਛਾ, ਨਹੀਂ ਬਹੁਤ ਸੋਹਣਾ ਬਾਈ, ਬਹੁਤ ਸੋਹਣੇ ਦੋਨੇ ਮੁੰਡਿਆਂ ਦੀ ਬਹੁਤ ਸੋਹਣੀ ਲਿਖਤ ਹੈ ਤੇ ਪਰਮਾਤਮਾ ਚੜ੍ਹਦੀ ਕਲਾ।
ਹਾਂਜੀ, ਗਾਣੇ ਦਾ ਕਾਫੀ ਲਿਖਿਆ ਹੋਣਾ, ਤੁਹਾਨੂੰ ਪਤਾ ਹੀ ਆ ਕੰਮਾਂ ਧੰਦਿਆਂ 'ਚ।
ਬਸ ਤੁਹਾਨੂੰ ਪਤਾ ਕੰਮਾਂ ਧੰਦਿਆਂ 'ਚ ਭਾਈ ਹੈਂ ਇੱਦਾਂ ਦੀ ਗੱਲ ਵਾ, ਕੰਮਾਂ ਧੰਦਿਆਂ 'ਚ ਭਾਈ ਲੋਟ ਨਹੀਂ ਆਉਂਦਾ ਤੇ ਇੱਧਰ ਉੱਧਰ ਦੀਆਂ ਗੱਲਾਂ ਹੋਈ ਜਾਂਦੀਆਂ, ਬਾਕੀ ਤੁਹਾਨੂੰ ਪਤਾ ਹੀ ਆ।
ਬਾਕੀ ਬੰਦੇ ਭਾਈ ਗਾਉਂਦੇ ਵੀ ਬਹੁਤ ਸੋਹਣਾ ਤੇ ਲਿਖਦੇ ਵੀ ਬਹੁਤ ਸੋਹਣਾ, ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਓਕੇ ਬਾਈ, ਬਾਕੀ ਦੱਸਿਆ ਕਰੋ ਕਮੈਂਟਾਂ 'ਚ ਯਾਰ ਬਾਈ ਕੀ ਕਿੱਦਾਂ ਕਿਵੇਂ ਸਾਰਿਆਂ ਨੂੰ, ਆਪਾਂ ਕਿਹੜਾ ਕੁਝ ਮਾੜਾ ਗਾਉਂਦੇ ਹਨਾ, ਤੇ ਦੱਸਿਆ ਕਰੋ ਕਮੈਂਟਾਂ 'ਚ ਆਪਣੀਆਂ ਬੀਬੀਆਂ ਭੈਣਾਂ ਜਿਹੜੇ ਵੀ ਵੇਂਹਦੇ ਆਪਣਾ ਬਲੌਗ ਸਾਰੇ, ਮਤਲਬ ਭੈਣ ਭਰਾ ਸਾਰੇ ਆਪਣੇ ਅੱਗੇ ਲਾਈਕ ਸ਼ੇਅਰ ਵੀ ਕਮੈਂਟ ਵੀ ਕਰਿਆ ਕਰੋ ਕਿ ਪਤਾ ਲੱਗੇ ਸਾਰਿਆਂ ਨੂੰ ਕਿ ਕਿੱਦਾਂ ਮਾਹੌਲ ਆ ਬਾਹਰ ਦਾ ਹਨਾ।
ਹਾਂ ਹਾਂ, ਵੀ ਕਿੱਦਾਂ ਦੇ ਲੱਗਦੇ ਤੁਹਾਨੂੰ? ਹਾਂ,
ਬਾਕੀ ਵੱਡੇ ਵੱਡੇ ਕੰਟਰੀਆਂ ਦਾ ਤਾਂ ਸਾਰੇ ਬਣਾਉਂਦੇ ਆ, ਤੇ ਆਪਾਂ ਛੋਟੀ ਜਿਹੀ ਕੰਟਰੀ ਲਾ ਲਓ, ਆਪਾਂ ਕੋਸ਼ਿਸ਼ ਕਰਦੇ ਆ ਤਾਂ ਸਾਰਾ ਕੁਝ ਜਾਣਕਾਰੀ ਦੇਣ ਦੀ।
ਨਹੀਂ ਚਲੋ ਛੋਟੀ ਵੱਡੀ ਤਾਂ ਆਪਦੀ ਥਾਂ, ਆਪਾਂ ਨੂੰ ਭਾਈ ਰੋਟੀ ਪਾਇਆ ਤੇ ਹਾਂ ਬਹੁਤ ਵਧੀਆ ਭਾਈ।
ਬਾਕੀ ਬਹੁਤ ਵਧੀਆ ਵਾ ਸਾਡੇ ਲਈ ਤਾਂ, ਬਹੁਤ ਵਧੀਆ ਬਾਈ, ਅਸੀਂ ਤਾਂ ਵਧੀਆ ਆਪਣਾ ਰੁਜ਼ਗਾਰ ਚੱਲੀ ਜਾਂਦਾ।
ਉਹ ਗਾਣਾ ਲੱਖ ਪਰਦੇਸੀ ਹੋਈਏ, ਉਹ ਗੱਲ ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ।
ਬਾਈ ਆਪਣਾ ਦੇਸ਼ ਨਹੀਂ ਭੰਡੀ ਦਾ, ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ, ਸਹੀ ਗੱਲ।
ਹਾਂ, ਤੇ ਇਹ ਵੀ ਆਪਣਾ ਦੇਸ਼। ਹਾਂ, ਇਹ ਤੇ ਇਹ ਵੀ ਭਾਈ।
ਤਾਂ ਆਪਾਂ ਖਾਂਦੇ ਆ ਬੁਰਾ ਤਾਂ ਆਪਾਂ ਮੰਗੀਦਾ ਨਹੀਂ। ਸੁਬਾਹ ਉੱਠ ਕੇ ਇਹੀ ਕਹੀਦਾ ਕਿ ਹੱਸਦੇ ਵਸਦੇ ਰਹਿਣ ਇੱਥੋਂ ਦੇ ਲੋਕ ਤੇ ਸਾਡੇ ਬੌਸ ਤੇ ਮੇਨ ਆ ਕਿ ਜਿਨ੍ਹਾਂ ਨੇ ਸਾਨੂੰ ਇੱਥੇ ਕੰਮ ਤੇ ਲਾਇਆ।
ਹਾਂ ਹਾਂ, ਰੋਜੀ ਦਿੱਤੀ ਹੈ ਭਾਈ।
ਬਹੁਤ ਵਧੀਆ ਚੱਲੀ ਜਾਂਦਾ ਸਾਡਾ ਸਰਕਲ ਬਾਈ, ਨਜ਼ਾਰੇ ਲਈਦੇ ਐਵੇਂ ਕਹਿ ਦਈਏ, ਸੈੱਟ ਆ ਸਾਰਾ।
ਹਾਂ, ਤੇ ਵਧੀਆ। ਹਾਂ, ਤੇ ਕੰਮ ਦੇ ਨਾਲ ਨਾਲ ਭਾਈ ਤੇ ਵਧੀਆ ਦਿਨ ਟੱਪਦਾ ਸਾਡਾ, ਹੱਸ ਖੇਡ ਕੇ ਲੜ ਘੁਲ ਕੇ ਸੋਹਣਾ ਦਿਨ ਲੰਘਦਾ ਸਾਡਾ, ਤੇ ਵਧੀਆ ਭਾਈ 4 ਰੁਪਏ ਕਮਾਈ ਜਾਂਦੇ ਆ।
ਹਾਂਜੀ, ਦਿਨ ਲੰਘਦਾ ਹੱਸ। ਹਾਂਜੀ, ਕਮਾਈ ਜਾਂਦੇ। ਹਾਂਜੀ, ਵਧੀਆ ਕਮਾਈ ਜਾਂਦੇ।
ਹਾਂ, ਤੇ ਲੋਟ ਆ ਬਾਕੀ।
ਸਾਡੇ ਲਈ ਤਾਂ ਇਹੀ ਕੈਨੇਡਾ ਅਮਰੀਕਾ ਨੂੰ ਤਾਂ ਇਹੀ ਬਹੁਤ ਵਧੀਆ, ਸਾਡੇ ਹਿਸਾਬ ਨਾਲ ਤਾਂ ਅਸੀਂ ਕਮਾਈ ਜਾਂਦੇ ਬਹੁਤ ਵਧੀਆ,
ਹਾਂ, ਤੇ ਜਿੰਨੇ ਕੁ ਭਾਈ ਪੈਸੇ ਆਪਾਂ ਇੱਥੇ ਲਾ ਕੇ ਆਏ ਆ ਤੇ ਓਨੇ ਕੁ ਅਸੀਂ ਵਧੀਆ ਆਪਦੀ ਭਾਈ ਰੋਟੀ ਪਾਈ ਜਾਂਦੇ ਆ ਤੇ ਵਧੀਆ ਦਿਨ ਲੰਘਾਈ ਜਾਂਦੇ ਆ ਹੱਸ ਖੇਡ ਕੇ।
ਉਸ ਤੋਂ ਵੱਧ ਕਮਾਈ ਜਾਂਦੇ, ਪਾਈ ਜਾਂਦੇ ਹਾਂ। ਹਾਂਜੀ,
ਤੇ ਐਂ ਕੋਈ ਗੱਲ ਤੇ ਅੰਗੂਠਾ ਨਹੀਂ ਧਰਿਆ ਸਾਡੇ ਵੀ ਐਦਾਂ ਕੋਈ ਉੱਤੇ ਆ ਕੇ ਖੜਾ ਰਹੂਗਾ, ਤੇ ਸਾਡੇ ਲੋਟ ਆ, ਆਪਦਾ ਵੀ ਜ਼ਿੰਮੇਵਾਰੀ ਸਮਝ ਕੇ ਅਸੀਂ ਕੰਮ ਕਰਦੇ ਆ।
ਨਹੀਂ ਸਹੀ ਗੱਲ। ਹਾਂ, ਵਧੀਆ ਵਧੀਆ, ਜ਼ਿੰਮੇਵਾਰੀ ਸਮਝ ਕੇ ਕਰੀਦਾ, ਗਲਤੀਆਂ ਵੀ ਹੁੰਦੀਆਂ ਵਾ ਪਰ ਉਹ ਸੁਧਾਰ ਲਈਦੀਆਂ, ਚਲੋ ਸਹੀ ਸਾਰਾ ਕੁਝ ਹੁੰਦਾ ਕਰਨਾ।
ਹਾਂ, ਤੇ ਐਦਾਂ ਵੀ। ਹਾਂ, ਤੇ ਉਹ ਬਾਈ ਬਾਕੀ ਬਹੁਤ ਹੋਰੀ ਸਾਡੇ ਬਹੁਤ ਚੰਗੇ ਬੰਦੇ ਆ, ਤੁਹਾਨੂੰ ਆਪਣੀਆਂ ਵੀਡੀਓਆਂ 'ਚ ਵੀ ਭਾਈ ਦਿਖਾਇਆ ਹੈਗਾ,
ਹਾਂਜੀ ਹਾਂਜੀ ਹਾਂਜੀ, ਵਧੀਆ ਬੰਦੇ ਸਾਰੇ।
ਵਧੀਆ ਬੰਦੇ ਆ ਬਾਈ। ਬਾਕੀ ਠੀਕ ਆ ਬਾਈ।
ਓਕੇ ਬਾਈ।
ਤੇ ਜੱਗਾ ਮਿੱਤਰ ਨਾਲ ਨਾਲ ਆਪਣੇ ਕੰਮ ਦਾ ਵੀ ਪੂਰਾ ਧਿਆਨ ਦਿੰਦਾ ਤੇ ਮਨੋਰੰਜਨ ਵੀ ਕਰਦਾ ਪੂਰਾ ਬਾਈ। ਬਾਕੀ ਲੋਟ ਆ ਮਾਹੌਲ ਬਾਈ, ਥੋੜਾ ਜਿਹਾ ਹਿਸਾਬ ਰਹਿ ਗਿਆ ਤੇ ਆਪਾਂ ਕਰੀਏ ਆਪਦਾ ਨਵੀਂ। ਸਮਾਂ ਇਸ ਵੇਲੇ ਹੋ ਚੁੱਕਿਆ ਜੀ 12:08 ਦਾ, ਤੇ ਹੁਣ ਇੱਕ ਪੰਗਾ ਹੋਰ ਪੈ ਗਿਆ ਬਾਈ, ਤੇ ਬੌਸ ਨੇ ਹੁਣ ਆਰਡਰ ਪਾਤਾ ਹੁਣੇ ਹੁਣੇ 11:54 ਤੇ। ਤੇ ਕਿਲੋ ਵਾਲੀ ਆਪੀ ਕੱਢਣੀ ਆ ਹੁਣ ਆਪਾਂ, ਸਾਰਾ ਸਮਾਨ ਸਾਂਭਦਾ, ਦੇਖਦੇ ਆ ਅੱਗੇ ਪਈ ਆ ਕਿ ਬਾਈ ਪਿੱਛੇ ਪਈ ਆ ਕਿਲੋ ਵਾਲੀ ਆਪੀ। ਤੇ ਡੰਗ ਲਈ ਜਾਊ ਬਾਈ, ਤੇ ਸਾਹਮਣੇ ਹੀ ਪਈ ਆ, ਤੇ ਜੇ ਪਿੱਛੇ ਹੁੰਦੀ ਤਾਂ ਸਾਰੀਆਂ ਬੀਸੀਆਂ ਕੱਢਣੀਆਂ ਪੈਣੀਆਂ ਸੀ ਆਪਾਂ ਨੂੰ। ਕੱਢਦੇ ਆਂ ਤੇ ਭਾਈ ਲਾ ਕੇ, ਤੇ ਮਤਲਬ ਉਹ ਕਸਟਮਰ ਵੀ ਆ ਗਿਆ, ਆਪਣੀ ਦੂਰੀ ਲੈ ਕੇ ਆਉਂਦਾ ਹੁੰਦਾ ਉਹ। ਫੋਗਲੀ ਪਈ, ਇਹ ਤਾਂ ਡਾਊਨ ਹੋਈ ਪਈ ਆ, ਤੇ ਆਪਾਂ ਦੂਜੀ ਫੋਗਲੀਆਂ ਹੀ ਕੱਢਦੇ ਆ। ਸਮਾਨ ਆ ਇਹਦੇ ਨਾਲ ਵੱਡੀ ਨਾਲ ਹੀ। ਐਫ ਯੂ ਅਪਲ apa hal tara apa apa order?
Ha?
Apa hal tara apa apa order?
Mana sudah order awal mah, you punya bos tak ada tengok.
ਹਾਏ,
Saya punya bos.
ਕੱਢ ਲਿਆਂਦੀ ਬਾਈ ਬਾਹਰ ਇਹ ਤੇ 224 ਆ ਇੱਥੇ ਤੇ 224 24 ਸਾਰੇ ਹੀ ਲਾਉਣੇ ਆ। ਲਾ ਕੇ ਤੇ ਬਾਈ ਆਹ ਮਿੱਤਰ ਨੂੰ ਚੜਾਵਾਂਗੇ। ਓਕੇ ਆ ਬਾਈ। ਅੱਜ ਤਾਂ ਭਾਈ ਭੁੱਖ ਵੀ ਦੁਬਾਰੇ ਲੱਗਿਆ ਜੀ, ਕਿਉਂਕਿ ਸਮਾਂ ਬਹੁਤ ਹੋ ਗਿਆ, ਸਮਾਂ 12:30 ਦਾ ਹੋ ਗਿਆ, ਰਾਤ ਦੇ 12:30 ਹੋ ਗਏ। ਤੇ ਜਾਣ ਵੇਲੇ ਕੰਮ ਹੋਰ ਆ ਗਿਆ ਸੀਗਾ, ਦੁਬਾਰੇ ਸਾਨੂੰ ਆਪਾਂ ਨੂੰ ਸਮਾਨ ਕੱਢਣਾ ਪਿਆ ਤੇ ਲਾ ਕੇ ਕਸਟਮਰ ਨੂੰ ਚੜਾਉਣਾ ਪਿਆ। ਤੇ ਬਾਕੀ ਖੀਰੇ ਪਏ ਸੀਗੇ ਅੰਦਰ, ਖੀਰਾ ਚੀਰ ਲਿਆ ਇੱਕ। ਰੋਟੀ ਆਪਣੀ ਪਹਿਲਾਂ ਆ ਗਈ, ਆਪਾਂ ਖਾ ਲਈ ਤੇ ਭੁੱਖ ਅੱਜ ਦੁਬਾਰੇ ਲੱਗਿਆ ਜੀ। ਇਹਦੇ ਨਾਲ ਹੀ ਕੰਮ ਚਲਾ ਕੇ ਪੈਂਦੇ ਅੱਜ। ਤੇ ਬਾਕੀ ਭਾਈ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਨਾ। ਕੀਤਾ ਆਪਾਂ ਅੱਜ ਦਾ ਦਿਨ ਤੁਹਾਡੇ ਨਾਲ ਸਾਰਾ ਸਾਂਝਾ ਤੇ ਥੋੜ੍ਹੀ ਵਿਅਸਤ ਹੀ ਰਹੇ ਅੱਜ ਕੰਮ ਧੰਦੇ 'ਚ ਤੇ ਜ਼ਿਆਦਾ ਕਲਿੱਪਾਂ ਬਣਾ ਨਹੀਂ ਸਕੇ। ਤੇ ਬਾਕੀ ਭਾਈ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰਨਾ। ਤੇ ਮਲੇਸ਼ੀਆ ਦਾ ਰਹਿਣ ਸਹਿਣ, ਖਾਣ ਪੀਣ ਤੇ ਮਲੇਸ਼ੀਆ ਦੀਆਂ ਮੁੱਖ ਥਾਵਾਂ ਹੌਲੀ ਹੌਲੀ ਆਪਾਂ ਜਾ ਕੇ ਆਵਾਂਗੇ। ਤੇ ਪਿਛਲੇ ਦਿਨਾਂ 'ਚ ਆਪਾਂ KLCC ਜਾ ਕੇ ਆਏ ਤੇ ਸੋਹਣਾ ਸੀ ਮਾਹੌਲ ਭਾਈ। ਤੇ ਐਂ ਭਾਈ ਹੌਲੀ ਹੌਲੀ ਕਰਕੇ ਜਿਵੇਂ ਜਿਵੇਂ ਆਪਣਾ ਟਾਈਮ ਲੱਗੀ ਜਾਊ, ਉਵੇਂ ਉਵੇਂ ਆਪਾਂ ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਬਾਕੀ ਠੀਕ ਆ ਭਾਈ, ਮਿਲਦੇ ਆ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ ਜੀ।